ਨੌਜਵਾਨਾਂ ਦੇ ਰਿਸ਼ਤਿਆਂ ਤੇ ਪਿਆਰ ਦੇ ਅੱਗੇ ਝੁਕੀ ਪਾਪ ਖਾਪ ਪੰਚਾਇਤ ਤੇ ਤੋੜੀ ਦਿੱਤੀ ਛੇ ਸੌ ਪੰਜਾਹ ਸਾਲ ਦੀ ਪਰੰਪਰਾ। HISAR ਦੀ ਬਿਆਲੀ ਪਿੰਡਾਂ ਦੀ ਸਰਤੋਲ ਖਾਪ ਨੇ ਮਹਾਪੰਚਾਇਤ ਬੁਲਾ ਕੇ ਇੱਕ ਇਤਿਹਾਸਿਕ ਫੈਸਲਾ ਲਿਆ ਹੈ। ਹੁਣ ਇੱਥੋਂ ਦੇ ਲੋਕ ਆਪਣਾ ਪਿੰਡ, ਗੋਤਰ ਤੇ ਗੁਆਂਢੀਆਂ ਨੂੰ ਛੱਡ ਕੇ ਅੰਤਰਜਾਤੀ ਵਿਆਹ ਕਰਵਾ ਸਕਦੇ ਨੇ। ਇਸ ਤੋਂ ਇਲਾਵਾ ਖਾਪ ਪੰਚਾਇਤ ਨੇ ਸਾਰੇ ਜਾਤੀ ਬੰਧਨ ਤੋੜਦਿਆਂ ਇਹ ਫੈਸਲਾ ਲਿਆ ਹੈ ਕਿ ਆਪਣੇ ਰਿਸ਼ਤੇਦਾਰਾਂ ਦੀ ਸਹਿਮਤੀ ਨਾਲ ਹਰ ਕੋਈ ਅੰਤਰਜਾਤੀ ਵਿਆਹ ਕਰਵਾ ਸਕਦਾ ਹੈ। ਪੰਚਾਇਤ ਵਿੱਚ ਮੌਜੂਦ ਹਜ਼ਾਰਾਂ ਲੋਕਾਂ ਦੀ ਮੌਜੂਦਗੀ ਵਿੱਚ ਇਹ ਫੈਸਲੇ ਤੇ ਮੋਹਰ ਲਗਾਈ ਗਈ। ਪੰਚਾਇਤ ਦੇ ਸੀਨੀਅਰ ਮੈਂਬਰਾਂ ਨੇ ਇਸ ਪਰੰਪਰਾ ਨੂੰ ਤੋੜਨ ਦਾ ਸਭ ਤੋਂ ਵੱਡਾ ਕਾਰਨ ਦੱਸਿਆ ਕਿ ਲੜਕੀਆਂ ਦੀ ਸੰਖਿਆ ਦਿਨ ਬ ਦਿਨ ਘਟਦੀ ਜਾ ਰਹੀ ਹੈ, ਜਿਸ ਲਈ ਲੜਕੀਆਂ ਦੇ ਵਿਆਹ ਵਿੱਚ ਮੁਸ਼ਕਲਾਂ ਆ ਰਹੀਆਂ ਨੇ। ਦੂਜੇ ਪਾਸੇ ਇਹਨਾਂ ਬਿਆਲੀ ਪਿੰਡਾਂ ਵਿੱਚ ਭਾਈਚਾਰਾ ਹੋਣ ਕਾਰਨ ਵਿਆਹ ਨਹੀਂ ਹੋ ਸਕਦੇ ਸਨ, ਜਿਸ ਕਾਰਨ ਕਈ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਸੀ। ਪਰ ਹੁਣ ਖਾਪ ਪੰਚਾਇਤ ਵੱਲੋਂ ਲਏ ਗਏ ਇਸ ਫੈਸਲੇ ਤੋਂ ਹਰ ਕੋਈ ਖੁਸ਼ ਨਜ਼ਰ ਆ ਰਿਹਾ ਹੈ। ਹਾਲਾਂਕਿ ਪਿੰਡ ਦੇ ਕੁਝ ਲੋਕਾਂ ਨੇ ਇਸ ਫੈਸਲੇ ਦਾ ਵਿਰੋਧ ਵੀ ਕੀਤਾ ਹੈ।